ਮੁੰਡਿਆਂ ਦਾ ਪੜ੍ਹਨ ਆਉਣਾ। ਚੜ੍ਹਿਆ ਦਿਨ ਨਮਾਜ਼ ਤੋਂ ਹੋ ਵੇਲੇ, ਮੁੱਲਾਂ ਛਿੜ ਲਈ ਰੋਜ਼ ਦੀ ਕਾਰ ਮੀਆਂ। ਪਹਿਲਾਂ ਦਾੜ੍ਹੀ ਨੂੰ ਰੰਗਿਆ ਨਾਲ ਮਹਿੰਦੀ, ਗੰਜੇ ਸਿਰ ਤੇ ਧਰੀ ਦਸਤਾਰ ਮੀਆਂ। ਨਾਸਾਂ ਵਿੱਚ ਨਸਵਾਰ ਦੇ ਤੁੰਨ ਬੁੱਝੇ, ਹਲਕਾ ਹੋਵੰਦਾ ਛਿੱਕਾਂ ਨੂੰ ਮਾਰ ਮੀਆਂ। ਸੋਟਾ ਪਕੜ ਵਿਛਾ ਕੇ ਸਫ਼ ਥੱਲੇ, ਬੈਠਾ ਰੂਪ ਜਲਾਦ ਦਾ ਧਾਰ ਮੀਆਂ। ਬਸਤੇ ਸਿਰਾਂ ਤੇ ਲਈ ਜਵਾਕ ਆ ਗਏ, ਬੈਠੇ ਸਾਹਮਣੇ ਬੰਨ੍ਹ ਕਤਾਰ ਮੀਆਂ। ਖੋਲ੍ਹੋ ਕਾਇਦੇ ਝਾੜਿਆ ਹੁਕਮ ਮੁੱਲਾਂ, ਖੁਰਕ ਬੱਖੀਆਂ ਮਾਰ ਡਕਾਰ ਮੀਆਂ। ਮੁੱਲਾਂ ਦਾ ਮੁੰਡਿਆਂ ਨੂੰ ਘੂਰਨਾ। ਹੋ ਨਲੀ ਚੋਚੂਆ ਰਹਿਮੀਆਂ ਬਿੱਜੂਆ ਓਏ, ਕਿਉਂ ਨਾ ਆਪਣਾ ਸਬਕ ਤੂੰ ਯਾਦ ਕੀਤਾ? ਮੇਰਾ ਚੱਟਿਆ ਮਗਜ਼ ਹਰਾਮ ਖੋਰੇ, ਮੂੰਹ ਪੁੱਜ ਕੇ ਬੇਸਵਾਦ ਕੀਤਾ। ਓਏ ਗਿੱਡੂਆ ਟੀਰਿਆ ਇਲਮ ਦੀਨਾ, ਮੇਰਾ ਕਾਸ ਨੂੰ ਵਕਤ ਬਰਬਾਦ ਕੀਤਾ। ਝੂਠੀ ਸੈਨਕੀ ਵਾਂਗਰਾਂ ਮੂੰਹ ਤੇਰਾ, ਪੈਦਾ ਭੂਤਨੀ ਨਾਮੁਰਾਦ ਕੀਤਾ। ਕਹਿਣਾ ਆਏ ਨਾ ਅਜੇ ਅਲਹਮਦੁਲਿੱਲਾ, ਕਾਹਨੂੰ ਪਿਓ ਨੂੰ ਬਾ ਔਲਾਦ ਕੀਤਾ। ਤੈਨੂੰ ਮੋਰ ਬਣਾ ਕੇ ਨੌੜ ਝਾੜਾਂ, ਮਾੜਾ ਸਾਹਿਬ ਦਾ ਦਿਲ ਨਾ ਸ਼ਾਦ ਕੀਤਾ, ਮਾੜਾ ਸਾਹਿਬ ਦਾ ਦਿਲ ਨਾ ਸ਼ਾਦ ਕੀਤਾ।